ਬਿਲਾਵਲ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਕਟ ਵਸੈ ਦੇਖੈ ਸਭ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਦੀ ਬਾਣੀ ਗੁਰੂ ਕਲਗੀਧਰ ਦੀ ਲਿਖਾ ਕੇ ਅੱਗੇ ਅਸ਼ਟਪਦੀਆਂ ਮਹਾਰਾਜ ਸਾਹਿਬ ਪਹਿਲੇ ਪਾਤਸ਼ਾਹ ਦੀਆਂ ਆਰੰਭ ਕਰਾਉਂਦੇ ਹਨ। ਰਾਗ ਬਿਲਾਵਲ ਦੇ ਅੰਦਰ ਅੱਠ ਅੱਠ ਪੌੜੀਆਂ ਵਾਲੀਆਂ ਬਾਣੀਆਂ ਜਿਹੜੀਆਂ ਹਨ ਉਹਨਾਂ ਦਾ ਨਾਮ ਅਸ਼ਟਪਦੀਆਂ ਹੈ। ਮਹੱਲਾ ਪਹਿਲਾ ਪਹਿਲੇ ਪਾਤਸ਼ਾਹ ਦੀ ਉਚਾਰਨ ਕਰਦੇ ਹਨ। ਘਰ ਦਸਵਾਂ ਦਸਵੇਂ ਘਰ ਸੁਰਤਾਰ ਵਿੱਚ ਹਜ਼ੂਰ ਉਚਾਰਦੇ ਹਨ। ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ਼ ਅੰਤਰਜਾਮੀ ਸੱਚੇ ਪਾਤਸ਼ਾਹ ਇੱਕ ਸਿੱਧਾਂ ਦਾ ਤੀਰਥ ਸੀ, ਜਿਸ ਨੂੰ ਪੀਰ ਤੀਰਥ ਵੀ ਕਹਿੰਦੇ ਹਨ। ਦੱਖਣ ਦੇ ਇਲਾਕੇ 'ਚ ਗੁਰੂ ਮਹਾਰਾਜ ਸਾਹਿਬ ਵਿਚਰਦੇ ਗਏ ਹਨ। ਇੱਥੇ ਬੜੇ ਵਿਦਵਾਨ ਪੰਡਤ ਸੀ। ਉਹ ਪੰਡਤ ਲੋਕ ਗਿਆਨ ਦੀ ਪ੍ਰਧਾਨਤਾ ਨੂੰ ਮੁੱਖ ਰੱਖ ਕਰਕੇ ਕਮਾਈ ਦੀ ਕੋਈ ਲੋੜ ਨਹੀਂ ਸਨ ਰੱਖਦੇ। ਉਹਨਾਂ ਦੇ ਪ੍ਰਥਾਵੇਂ ਗੁਰੂ ਸਾਹਿਬ ਜੀ ਦੇ ਪਰਮ ਪਵਿੱਤਰ ਸ਼ਬਦਾਂ ਦਾ ਉਚਾਰਨ ਹੋਇਆ ਹੈ। ਉਹ ਕਹਿਣ ਕਿ ਗਿਆਨ ਹੀ ਸਭ ਕੁਝ ਹੈ, ਉਪਾਸਨਾ ਕੋਈ ਚੀਜ਼ ਨਹੀਂ, ਭਗਤੀ ਕੋਈ ਚੀਜ਼ ਨਹੀਂ ਹੈ, ਕਰਮ ਕੋਈ ਚੀਜ਼ ਨਹੀਂ ਹੈ। ਤਾਂ ਇਸ ਪ੍ਰਕਾਰ ਦਾ ਕਥਨ ਸੁਣ ਕਰਕੇ ਖੁਸ਼ ਗਿਆਨ ਚੱਕੀ ਫਿਰਦੇ ਵੇਖ ਕੇ ਗੁਰੂ ਸਾਹਿਬ ਨੂੰ ਮੁਖਾਰਬਿੰਦ ਤੋਂ ਇਹ ਅੰਮ੍ਰਿਤ ਰੂਪ ਉਪਦੇਸ਼ ਉਚਾਰਨ ਕੀਤਾ ਹੈ।
ਬਿਲਾਵਲ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਕਟ ਵਸੈ ਦੇਖੈ ਸਭ ਸੋਈ।
ਐਸਾ ਗਿਆਨ ਪਦਾਰਥ ਨਾਮ ਗੁਰਮੁਖ ਪਾਵਸ ਰਸ ਰਸ ਨਾਨ। ਹਜ਼ੂਰ ਫਰਮਾਉਂਦੇ ਨੇ, ਹੇ ਭਾਈ, ਪਰਮੇਸ਼ਰ ਸਾਰਿਆਂ ਦੇ ਨੇੜੇ ਵਸਦਾ ਹੈ ਤੇ ਸਾਰਿਆਂ ਦੀਆਂ ਸੋਆਂ ਨੂੰ ਸੁਣਦਾ ਹੈ, ਸਾਰਿਆਂ ਦੀਆਂ ਕਰਤੂਤਾਂ ਨੂੰ ਵੇਖਦਾ ਹੈ, ਉਹ ਅੰਤਰਯਾਮੀ ਹੈ। ਜਿਹੜਾ ਉਸ ਪਰਮੇਸ਼ਰ ਦੇ ਨਿਕਟਵਰਤੀ ਹੋਵੇ ਉਹੀ ਪਰਮੇਸ਼ਰ ਨੂੰ ਵੇਖ ਸਕਦਾ ਹੈ ਨਾ। ਸਭ ਕੋਈ ਦੇਖੈ, ਸਭ ਕੋਈ ਸਾਰਿਆਂ ਦੇ ਸਭ ਕਿਸੇ ਦਾ ਉਹ ਦੇਖਾ ਦੇਖਣ ਵਾਲਾ ਦ੍ਰਿਸ਼ਟਾ ਹੈ। ਜਿਨ੍ਹਾਂ ਦੇ ਅੰਦਰ ਐਸੀ ਦਿਵ ਦ੍ਰਿਸ਼ਟੀ ਜਾਗ ਪੈਂਦੀ ਹੈ ਕਿ ਸਭ ਨੇ ਅੰਦਰ ਸੋਈ ਬ੍ਰਹਮ ਚੇਤਨ ਹੀ ਵੇਖ ਰਿਹਾ, ਪ੍ਰਕਾਸ਼ ਰਿਹਾ ਹੈ। ਉਹ ਭਾਈ ਅੰਤਰਮੁਖ ਬਿਰਤੀ ਕਰਕੇ ਨੇੜੇ ਵਸਦੇ ਆ ਮਹਾਰਾਜ ਦੇ। ਜਿਹੜੇ ਮਹਾਰਾਜ ਦੇ ਨਿਕਟਵਰਤੀ ਹੁੰਦੇ ਆ ਲਿਵ ਲਾ ਕੇ ਉਹ ਸਾਰਿਆਂ 'ਚ ਉਸੇ ਪਰਮੇਸ਼ਰ ਨੂੰ ਵੇਖਦੇ ਹਨ। ਇਹ ਸਾਰੇ ਕਥਨ ਮਾਤਰ ਨਹੀਂ ਜਾਣ ਸਕਦੇ, ਸੋ ਹੰਗਤਾ ਛੱਡ ਕੇ ਦੇਖ ਸਕਦੇ ਹੈ। ਜਿਹੜਾ ਹੰਗਤਾ ਛੱਡਦਾ ਉਹ ਕੌਣ ਹੈ?
ਗੁਰਮੁਖ ਵਿਰਲਾ ਬੂਝੈ ਕੋਈ।
ਇਹ ਭਾਈ ਸਾਰਿਆਂ ਦੇ ਨਿਕਟ ਪਰਮੇਸ਼ਰ ਵਸ ਰਿਹਾ ਹੈ, ਸਾਰਿਆਂ ਦੇ ਤਾਈਂ ਵੇਖਣ ਵਾਲਾ ਵੀ ਸੋ ਆਪ ਹੀ ਆਤਮਾ ਰੂਪ ਹੈ ਸਾਰਿਆਂ ਦਾ। ਕੋਈ ਕੋਈ ਬਿਰਲਾ ਗੁਰਮੁਖ ਹੈ ਜਿਹੜਾ ਗੁਰਾਂ ਦੁਆਰਾ ਬੂਝੈ ਪੁੱਛਦਾ ਹੈ ਅਤੇ ਬੂਝੈ ਸਮਝਦਾ ਹੈ ਕਿ ਕੋਈ ਕੋਈ ਹੋਰ ਵੀ ਹੈ, ਦ્વੈਤ ਛੱਡ ਕਰਕੇ ਦ્વੈਤ ਨੂੰ ਵੇਖਦਾ ਹੈ। ਐਸਾ ਕੋਈ ਕੋਈ ਬਿਰਲਾ ਕਰੋੜਾਂ ਵਿੱਚੋਂ ਹੈ ਗੁਰਮੁਖ।
ਬਿਨ ਭੈ ਪੈ ਭਗਤ ਨਾ ਹੋਈ।
ਜਿੰਨਾ ਚਿਰ ਭਾਈ ਭਗਤੀ ਨਹੀਂ ਕੀਤੀ ਜਾਂਦੀ, ਓਨਾ ਚਿਰ ਲਿਵ ਨਹੀਂ ਲੱਗਦੀ ਪਰਮੇਸ਼ਰ 'ਚ। ਲਿਵ ਲੱਗੀ ਤੋਂ ਬਿਨਾਂ ਦਰਸ਼ਨ ਨਹੀਂ ਹੁੰਦੇ ਹਨ। ਜਿੰਨਾ ਚਿਰ ਪਰਮੇਸ਼ਰ ਦਾ ਭੈ ਨਹੀਂ ਦਿਲ 'ਚ ਆਇਆ, ਹਰ ਵਕਤ ਹਾਜ਼ਰ ਨਾਜ਼ਰ ਨਹੀਂ ਸਮਝਦਾ ਪਰਮੇਸ਼ਰ ਨੂੰ ਕਿ ਸਾਡੇ ਜੋ ਕੁਝ ਕਰਤੱਵ ਹਨ ਉਹ ਸਭ ਸੁਣਦਾ, ਸਭ ਵੇਖਦਾ। ਇਉਂ ਮਹਾਰਾਜ ਨੂੰ ਅੰਤਰਜਾਮੀ ਨਹੀਂ ਜਾਣਦੇ, ਦ੍ਰਿਸ਼ਟਾ ਰੂਪ ਨਹੀਂ ਜਾਣਦੇ, ਪ੍ਰਕਾਸ਼ ਦਾ ਰੂਪ ਨਹੀਂ ਸਮਝਦੇ। ਇਉਂ ਭੈ ਨਹੀਂ ਜਿੰਨਾ ਚਿਰ ਪਿਆ ਮਹਾਰਾਜ ਦਾ, ਓਨਾ ਚਿਰ ਭਗਤ ਨਾ ਹੋਈ। ਭਗਤੀ ਨਹੀਂ ਹੋ ਸਕਦੀ ਕਿਸੇ ਦੇ ਪਾਸੋਂ। ਭਗਤੀ ਉਹੀ ਹੀ ਕਰ ਸਕਦਾ ਹੈ ਜਿਹੜਾ ਹਰ ਵਕਤ ਮਹਾਰਾਜ ਨੂੰ ਦੇਖਣ ਵਾਲਾ ਹਾਜ਼ਰ ਨਾਜ਼ਰ ਜਾਣੇ।
ਸ਼ਬਦ ਰਤੇ ਸਦਾ ਸੁਖ ਹੋਈ।
ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੇ ਹੋਏ ਹਨ, ਉਹਨਾਂ ਨੂੰ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਐਸਾ ਗਿਆਨ ਪਦਾਰਥ ਨਾਮ।
ਇਹੋ ਜਿਹਾ ਜਿਹੜਾ ਗਿਆਨ ਹੈ ਭਾਈ, ਇਹ ਨਾਮ ਰੂਪੀ ਪਦਾਰਥ ਕਰਕੇ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਪੁਰਖਾਂ ਦੇ ਹਿਰਦਿਆਂ 'ਚ ਅੰਮ੍ਰਿਤ ਨਾਮ ਵਸਿਆ ਹੋਇਆ ਹੈ, ਉਹਨਾਂ ਨੂੰ ਐਸਾ ਅਪਰੋਖ ਗਿਆਨ ਹੋ ਗਿਆ ਹੈ।
ਗੁਰਮੁਖ ਪਾਵਸ ਰਸ ਰਸ ਮਾਨ।
ਗੁਰਮੁਖ ਉਸ ਬ੍ਰਹਮਾਨੰਦ ਦੇ ਤਾਂ ਹੀ ਪਾਉਂਦੇ ਹੈ। ਰਸ ਪ੍ਰੇਮ ਦੇ ਨਾਲ ਜਿਹੜੇ ਰਸੇ ਹੋਏ ਹੈ, ਉਹ ਰਸ ਰੂਪ ਦੇ ਆਨੰਦ ਨੂੰ ਜੋ ਆਤਮ ਆਨੰਦ ਰੂਪ ਹੈ, ਉਸ ਰਸ ਰੂਪ ਦੇ ਆਨੰਦ ਨੂੰ ਸਾਰਿਆਂ 'ਚ ਰਸ ਰੂਪ ਜੋ ਬ੍ਰਹਮ ਹੈ, ਜਤਰ ਤਤਰ ਦਿਸ਼ਾ ਦਿਸ਼ਾ ਹੋ ਫੈਲਿਓ ਅਨੁਰਾਗ, ਪ੍ਰੇਤਾ ਰੂਪ ਹੋ ਕੇ ਸਾਰਿਆਂ 'ਚ ਫੈਲਿਆ ਹੋਇਆ ਜੋ ਪਰਮੇਸ਼ਰ ਹੈ, ਦੁਨੀਆ ਦੇ ਰਾਗ ਮੋਹ ਤੋਂ ਰਹਿਤ ਹੈ ਜੋ, ਐਸਾ ਜੋ ਪਰਮੇਸ਼ਰ ਅਸਤੀ ਭਾਂਤੀ ਪ੍ਰੇਤਾ ਰੂਪ ਹੈ, ਉਹਦੇ ਤਾਂ ਹੀ ਜਿਹੜੇ ਗੁਰਮੁਖ ਹਨਗੇ ਉਹ ਜਾਣਦੇ ਹਨਗੇ ਅਤੇ ਪਰਮੇਸ਼ਰ ਦੇ ਰਸ ਨੂੰ ਪ੍ਰੇਮ ਦੇ ਨਾਲ ਰਸਨਾ ਨੂੰ ਰਸਾ ਕਰਕੇ, ਮਨ ਕਰਕੇ, ਬਾਣੀ ਕਰਕੇ, ਰਸ ਪ੍ਰੇਮ ਕਰਕੇ ਉਸ ਪਰਮੇਸ਼ਰ ਦਾ ਮੰਨਣ ਗਿਆਨ ਪਾਉਂਦੇ ਹਨ।
ਰਹਾਉ। ਗਿਆਨ ਗਿਆਨ ਕਥਾ ਸਭ ਕੋਈ।
ਜੇਬੀ ਗਿਆਨ ਭਾਈ ਸਾਰੇ ਲਈ ਫਿਰਦੇ ਹੈ, ਜਿਹਨੂੰ ਪੁੱਛੋ ਘਾਟ ਨ ਕਿਨੀ ਕਹਾਇਆ, ਸਭ ਕਹਤੇ ਹੈ ਪਾਇਆ। ਘੱਟ ਨਹੀਂ ਕੋਈ ਵੀ ਕਹਾਉਂਦਾ ਆਪਣੇ ਆਪ ਨੂੰ, ਕਹਿੰਦੇ ਅਸੀਂ ਪੂਰਨ ਪੁਰਖ ਹਾਂ, ਅਸੀਂ ਤਾਂ ਜਿਉਂ ਕੇ ਤਿਉਂ ਹੈ, ਹੁਣ ਸਾਨੂੰ ਕੋਈ ਉਪਾਸਨਾ ਕਰਮ ਕਰਨ ਦੀ ਕੀ ਲੋੜ ਹੈ। ਇਸ ਪ੍ਰਕਾਰ ਕਮਾਈ ਜਿਨ੍ਹਾਂ ਨੇ ਕੀਤੀ ਹੋਈ, ਉਹ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ।
ਗਿਆਨ ਗਿਆਨ ਕਥਾ ਸਭ ਕੋਈ।
ਸਾਨੂੰ ਸਰੂਪ ਦਾ ਗਿਆਨ ਹੋ ਗਿਆ, ਹੁਣ ਮੈਂ ਹੀ ਤਤੋਂ ਮਸੀ ਵਾਕ ਸੁਣ ਕੇ ਹੂੰ ਬ੍ਰਹਮਾਸਮੀ ਬਣ ਗਿਆ ਹਾਂ। ਇਸ ਪ੍ਰਕਾਰ ਜੀਵ ਇਸ ਦੇ ਭੇਦ ਗਿਆਨ ਮੇਰੇ ਅੰਦਰੋਂ ਮਿਟ ਗਿਆ ਹੈ। ਮੈਂ ਤਤ ਤੁਮ ਦਾ ਸੋਧਨ ਕਰਕੇ ਤੁਮ ਪਦ ਜੋ ਜੀਵ ਦਾ ਲੱਖ ਅਰਥ ਰੂਪ ਹੈ ਤੇ ਤਤ ਪਦ ਜੋ ਈਸ਼ਵਰ ਦਾ ਲੱਖ ਅਰਥ ਹੈ, ਉਹਦੇ 'ਚ ਏਕਤਾ ਪਾਈ ਹੈ। ਇਸ ਪ੍ਰਕਾਰ ਗਿਆਨ ਦੀਆਂ ਗੱਲਾਂ ਨੂੰ ਮੈਂ ਗਿਆਨ ਜਾਣਦਾ ਹਾਂ। ਗਿਆਨ ਮੇਰੇ ਅੰਦਰ ਪਰੋਖ ਗਿਆਨ ਵੀ ਹੈ ਅਤੇ ਮੇਰੇ ਅੰਦਰ ਅਪਰੋਖ ਗਿਆਨ ਵੀ ਹੈ। ਇਉਂ ਸਭ ਕੋਈ ਕਥਨ ਕਰੀਦਾ, ਘੱਟ ਕੋਈ ਕਹਾਉਂਦਾ ਨਹੀਂ ਵੇਖੀਦਾ।
ਕਥ ਕਥ ਬਾਦ ਕਰੇ ਦੁਖ ਹੋਈ।
ਇਹ ਸਾਧ ਸੰਗਤ ਜੀ, ਫੇਰ ਵੀ ਉਹ ਇਸ ਪ੍ਰਕਾਰ ਕਥਾ ਨੂੰ ਕਥ ਕਰਕੇ ਕਿ ਮੈਨੂੰ ਨਿਰਗੁਣ ਸਰੂਪ ਦਾ ਗਿਆਨ ਹੈ, ਮੈਨੂੰ ਸਰਗੁਣ ਸਰੂਪ ਦੀ ਸੁਖਿਆਤਤਾ ਹੈ, ਇਉਂ ਕਥਾ ਨੂੰ ਕਥ ਕਥ ਕੇ ਤੇ ਬਾਅਦ ਝਗੜੇ ਕਰਦੇ ਆ ਲੋਕਾਂ ਨਾਲ। ਝਗੜੇ ਕਰਕੇ ਕਈਆਂ ਦੇ ਸਾਧ ਸੰਗਤ ਚਰਚਾ ਕਰਦਿਆਂ ਦੇ ਸਿਰਾਂ ਦੇ ਵਿੱਚੋਂ ਤਗੜੀਆਂ ਤਗੜੀਆਂ ਲੋਹੇ ਖੂਨ ਵਗ ਪੈਂਦੇ ਹਨ। ਇਹੀ ਜਿਹੀ ਹਾਲਤ ਹੁੰਦੀ, ਚਿਪਿਓ ਚਿਪੀ ਹੋ ਕੇ ਲੜ ਪੈਂਦੇ ਆ ਚਰਚਾ ਕਰਦੇ, ਬਾਤ ਚ ਕਰਦੇ ਵਿਦਵਾਨ ਲੋਕ। ਹਜ਼ੂਰ ਕਹਿੰਦੇ ਉਹ ਕਥੀਆਂ ਹੋਈਆਂ ਜੋ ਬਿਆਸ ਆਦਿਕਾਂ ਦੀਆਂ ਕਥਾ ਹੈ, ਉਹਨਾਂ ਨੂੰ ਕਥਨ ਕਰਨ ਵਾਲੇ ਬਣ ਕੇ ਬਾਤ ਕਰੇ ਝਗੜਾ ਕਰਦੇ ਹੈ, ਕਿਸੇ ਨਾ ਕਿਸੇ ਪੱਖ ਤੇ ਝੂਠੇ ਤੇ ਬੰਨ੍ਹ ਕੇ ਚਰਚਾ ਕਰਦੇ ਰਹਿੰਦੇ ਹੈ। ਜਿਵੇਂ ਨਿਆਂ ਵਾਲੇ ਆਦਮੀ ਆ, ਉਹ ਕਹਿੰਦੇ ਅਸੀਂ ਦ્વੈਤ ਸਿੱਧ ਕਰਦੇ ਹਾਂ। ਪੰਡਤ ਈਸ਼ਰ ਸਿੰਘ ਜੀ ਪ੍ਰਯਾਗਰਾਜ ਤੇ ਬੈਠੇ ਸਨ। ਪੰਡਤ ਆ ਗਿਆ ਜੀ ਕਿ ਮੈਂ ਦ્વੈਤ ਸਿੱਧ ਕਰਦਾ। ਕਹਿੰਦੇ ਪੰਡਤ ਬਹੁਤ ਵਿਦਵਾਨ ਹੈ। ਕਹਿੰਦੇ ਹਾਂ ਜੀ, ਮੈਂ ਨਿਆਂ ਦੀਆਂ ਜੁਗਤੀਆਂ ਸਾਰੀਆਂ ਜਾਣਦਾ। ਕਹਿੰਦੇ ਅੱਛਾ ਭਾਈ, ਤੂੰ ਦ્વੈਤ ਨੂੰ ਸਿੱਧ ਕਰਨ ਸਿੱਖਿਆ? ਕਹਿੰਦੇ ਹਾਂ ਜੀ, ਮੈਂ ਦ્વੈਤ ਨੂੰ ਸਿੱਧ ਕਰਦਾ, ਈਸ਼ਰ ਤੇ ਜੀਵ ਦਾ ਭੇਦ ਹੀ ਕਥਨ ਕਰਾਂਗਾ। ਸੁਣ ਕਰਕੇ ਸੰਤ ਕਹਿਣ ਲੱਗੇ, ਅੱਛਾ ਭਾਈ, ਤਾਂ ਕਿੰਨਾ ਚਿਰ ਵਿੱਦਿਆ ਪੜ੍ਹੀ ਹੈ? ਕਹਿੰਦਾ ਮੈਂ 24 ਸਾਲ ਨਿਆਂ ਦਾ ਬੜਾ ਘੋਖਣਾ ਕੀਤਾ ਤੇ ਬਹੁਤ ਵਿਦਿਆਰਥੀਆਂ ਨੂੰ ਮੈਂ ਪੜ੍ਹਾਇਆ, ਮੈਂ ਤਕੜਾ ਮੰਡਲੇਸ਼ਵਰ ਹਾਂ। ਸੁਣ ਕੇ ਸੰਤ ਈਸ਼ਰ ਸਿੰਘ ਕਹਿਣ ਲੱਗੇ, ਇੱਕ ਉੱਥੇ ਪਾਣੀ ਭਰਨ ਵਾਲਾ ਮਾਸ਼ਕੀ ਆ ਗਿਆ, ਝਿਓਰ ਸੀ। ਉਹ ਜਦੋਂ ਪਾਣੀ ਸੰਤਾਂ ਨੂੰ ਦੇਣ ਲੱਗਾ, ਸੰਤ ਕਹਿੰਦੇ ਭਾਈ ਤੂੰ ਬ੍ਰਹਮ ਹੈ। ਕਹਿੰਦੇ ਮਹਾਰਾਜ ਮੈਂ ਤਾਂ ਨਹੀਂ ਬ੍ਰਹਮ, ਮੈਂ ਤਾਂ ਜੀਵ ਹੈ। ਕਹਿੰਦੇ ਉਹ ਪੰਡਤਾ ਤਾਂ 24 ਸਾਲ ਵਿੱਦਿਆ ਪੜ੍ਹਨ ਚ ਲਾਏ, ਤਾਂ ਦ્વੈਤ ਨੂੰ ਤਾਂ ਆਹ ਵੀ ਜਾਣਦਾ ਜਿਹੜਾ ਮਾਸ਼ਕੀ ਹੈ, ਤੇ ਤੂੰ ਐਵੇਂ ਮਗਜ ਭੁਕਾਈ ਕਰਦਾ, ਦੱਸ ਤੈਨੂੰ ਕੀ ਸਮਝ ਆਈ। ਸੁਣ ਕੇ ਪੰਡਤ ਨੂੰ ਬੜਾ ਸ਼ਰਮਿੰਦਾ ਹੋਣਾ ਪਿਆ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਕਥ ਕਥ ਬਾਦ ਕਰੇ ਦੁਖ ਹੋਈ।
ਇਉਂ ਕਥਾ ਕਥੀਆਂ ਇਹਨੂੰ ਕਥਨ ਕਰਕੇ ਤੇ ਬਾਅਦ ਝਗੜਿਆਂ ਨੂੰ ਕਰਦੇ ਰਹਿੰਦੇ ਆ, ਜਿਸ ਕਰਕੇ ਦੁੱਖ ਦੀ ਪ੍ਰਾਪਤੀ ਹੁੰਦੀ ਉਹਨਾਂ ਤਾਈਂ ਜੰਮਣ ਮਰਨ ਦੀ।
ਕਥ ਕਹਿਣੈ ਤੇ ਰਹਿ ਨ ਕੋਈ।
ਕਥਨ ਵਾਲਾ ਬਣ ਕੇ ਫੇਰ ਜਿਹੜਾ ਚਿੱਤ ਕਰੇ ਕਿ ਮੈਂ ਕਥਨ ਕਰਾਂ, ਇਸ ਤੋਂ ਰਹਿਤ ਹੋਣਾ ਚਾਹੀਦਾ ਹੈ। ਕਥੀਆਂ ਹੋਈਆਂ ਜਿਹੜੀਆਂ ਕਥਾ ਹੈ ਉਹਨਾਂ ਨੂੰ ਕਥਨ ਕਰਕੇ ਫੇਰ ਲੋਕਾਂ ਨੂੰ ਕਹਿਣਾ ਕਿ ਮੈਂ ਹੀ ਬ੍ਰਹਮ ਸਰੂਪ ਹਾਂ। ਇਉਂ ਕਥੀ ਕਥਨ ਵਾਲਾ ਹੋ ਕੇ ਸ਼ਾਸਤਰਾਂ ਦਾ, ਵੇਦਾਂ ਦਾ, ਪੁਰਾਣਾਂ ਦਾ, ਸਿਮਰਤੀਆਂ ਦਾ ਕਥਨ ਵਾਲਾ ਕਥਤਾ ਹੋ ਕੇ ਇਸ ਪ੍ਰਕਾਰ ਸਾਧ ਸੰਗਤ ਜੀ ਆਪਣੇ ਹੰਕਾਰ 'ਚ ਬਣੇ ਰਹਿੰਦੇ ਆ। ਦੇਹ ਮਾਨ ਕਰਕੇ ਸਦਾ ਦੁੱਖ ਹੁੰਦਾ ਹੈ।
ਇਉਂ ਕਥੀਆਂ ਗਈਆਂ ਜੋ ਬਿਆਸ ਆਦਿਕਾਂ ਦੀਆਂ ਕਥਾ ਹੈ। ਬਿਆਸ ਆਦਿਕਾਂ ਨੂੰ ਹੰਕਾਰ ਹੋ ਗਿਆ ਸੀ, ਹਉਮੈ 'ਚ ਤਪਣ ਲੱਗ ਗਏ। ਫਿਰ ਭਾਗਵਤ ਦੇ ਪ੍ਰਸੰਗ ਨੂੰ ਨਾਰਦ ਮੁਨੀ ਨੂੰ ਸੁਣਾਇਆ ਤਾਂ ਇਹਨੂੰ ਭਗਤੀ ਕਰਕੇ ਸ਼ਾਂਤੀ ਪ੍ਰਾਪਤ ਹੋਈ ਸੀ। ਇਸ ਪ੍ਰਕਾਰ ਬਿਆਸ ਵੀ ਹਉਮੈ ਦੇ ਅੰਦਰ ਕਾਰਕਪੁਣੇ ਦੀ ਤਪਦਾ ਰਿਹਾ ਸੀ। 1100 ਵਰ੍ਹਾ ਬਿਆਸ ਜੀ ਤਪਦੇ ਰਹੇ, ਸ਼ਾਂਤੀ ਨਾ ਪ੍ਰਾਪਤ ਹੋਈ। ਫਿਰ ਨਾਰਦ ਮੁਨੀ ਨੇ ਭਾਗਵਤ ਦੁਆਰਾ ਸਰਵਣ ਕਰਾ ਕੇ ਜੋ ਪਰਮੇਸ਼ਰ ਦੀ ਭਗਤੀ 'ਚ ਲਾਇਆ ਤਾਂ ਸ਼ਰਨੀ ਪੈ ਕੇ ਬਿਆਸ ਦਾ ਉਧਾਰ ਹੋਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਕਥ ਕਹਿਣੈ ਤੇ ਰਹਿ ਨਾ ਕੋਈ,
ਮੈਂ ਕਥਨ ਕਰਨ ਵਾਲਾ ਹਾਂ, ਮੈਂ ਵਕਤਾ ਹਾਂ, ਮੇਰੇ ਜੈਸਾ ਕਥਨ ਕਿਸੇ ਨੂੰ ਨਹੀਂ ਆਉਂਦਾ। ਇਸ ਹੰਗਤਾ ਦੇ ਕਹਿਣ ਤੋਂ ਕੋਈ ਰਹਿਤ ਨਹੀਂ ਵੇਖੀਦਾ। ਸਾਰੇ ਹੰਕਾਰ ਦੇ ਨਾਲ ਹੀ ਕਥਨ ਕਰਦੇ ਨੇ। ਨਾਨਕ ਆਖਣ ਸਭ ਕੋ ਆਖੈ, ਇੱਕ ਤੋਂ ਇੱਕ ਸਿਆਣਾ, ਇੱਕ ਤੋਂ ਇੱਕ ਸਿਆਣਾ ਬਣ ਕੇ ਕਹਿਣ ਵਾਲੇ ਹੋ ਕੇ ਕਥੀ ਜਾਂਦੇ ਹੈ ਤੇ ਰਹਿਤ ਵਿੱਚ ਨਹੀਂ ਕੋਈ ਰਹਿੰਦਾ ਹੈ, ਰਹਿਣੀ 'ਚ ਪੂਰੇ ਨਹੀਂ ਹਨ।
ਬਿਨ ਰਸ ਰਾਤੇ ਮੁਕਤ ਨਾ ਹੋਈ।
ਜਿੰਨਾ ਚਿਰ ਭਾਈ ਮਹਾਰਾਜ ਦੇ ਪ੍ਰੇਮ ਰਸ 'ਚ ਨਹੀਂ ਰੰਗੇ ਜਾਂਦੇ, ਉਹਨਾਂ 'ਚ ਕਿਸੇ ਦੀ ਮੁਕਤ ਨਹੀਂ ਹੋ ਸਕਦੀ, ਕਲਿਆਣ ਨਹੀਂ ਹੋ ਸਕਦੀ ਹੈ। ਜੋ ਪ੍ਰੇਮ ਰਸ 'ਚ ਰਸ ਜਾਣਗੇ, ਨਾਮ ਦੇ ਰਸ 'ਚ, ਉਹਨਾਂ ਦੀ ਮੁਕਤ ਹੋਵੇਗੀ, ਕਲਿਆਣ ਹੋਵੇਗੀ।
ਗਿਆਨ ਧਿਆਨ ਸਭ ਗੁਰ ਤੇ ਹੋਈ,
ਇਹ ਜਿਹੜਾ ਨਿਰਗੁਣ ਦਾ ਗਿਆਨ ਕਹਿੰਦੇ ਉਹ ਸਾਨੂੰ ਹੋਇਆ ਹੋਇਆ, ਅਸੀਂ ਸ਼ੰਭੂ ਰੂਪ ਹਾਂ ਤੇ ਧਿਆਨ ਸਰਗੁਣ ਦਾ ਸਾਨੂੰ ਵਿਆਪਕ ਦਿਸਦਾ ਹੈ। ਇਹ ਸਭ ਕੁਝ ਸਫਲਤਾ ਗੁਰੂ ਸਾਹਿਬ ਦੁਆਰਾ ਹੁੰਦੀ ਹੈ। ਸਤਿਗੁਰੂ ਜਦੋਂ ਸਾਰਿਆਂ ਨੂੰ ਜੈ ਜੈ ਦੇਖਾਂ ਤਾਂ ਜੋਤ ਤੁਮਾਰੀ, ਇਉਂ ਨਿਰਗੁਣ ਸਰੂਪ ਦਾ ਗਿਆਨ ਦੇ ਦੇਣ, ਤੇ ਜੇਤਾ ਪੇਖਣ ਤੇਤਾ ਧਿਆਨ, ਇਉਂ ਸਰਗੁਣ ਸਰੂਪ ਦਾ ਧਿਆਨ ਦੇ ਦੇਣ। ਇਉਂ ਇਹ ਗੁਰੂ ਸਾਹਿਬ ਤੋਂ ਹੀ ਭਾਈ ਨਿਰਗੁਣ ਸਰੂਪ ਦਾ ਗਿਆਨ ਤੇ ਸਰਗੁਣ ਸਰੂਪ ਦਾ ਧਿਆਨ ਗੁਰਾਂ ਦੁਆਰਾ ਹੁੰਦਾ। ਪਰਪੱਕ ਅਵਸਥਾ ਜਦੋਂ ਹੋ ਜਾਂਦੀ ਨਿਸ਼ਕਾਮੀ ਪੁਰਖ ਦੀ।
ਸਾਚੀ ਰਹਿਤ ਸਾਚਾ ਮਨ ਸੋਈ।
ਜਿਨ੍ਹਾਂ ਦੇ ਮਨ 'ਚ ਭਾਈ ਸੱਚਾ ਹੈ ਸੋਈ ਸੱਚੀ ਰਹਿਣੀ ਵਾਲੇ ਸਮਝੋ, ਬਾਕੀ ਦੇ ਤਾਂ ਬਣਾਵਟ ਪਖੰਡ ਕਰਦੇ ਹੈ, ਉਹਨਾਂ ਦੀ ਰਹਿਤ ਨਹੀਂ ਹੈ ਕੋਈ। ਸੋ ਸੱਚੀ ਉਹਨਾਂ ਦੀ ਰਹਿਣੀ ਹੈ। ਜਿਨ੍ਹਾਂ ਦੇ ਮਨ 'ਚ ਸੱਚਾ ਪਰਮੇਸ਼ਰ ਵਸਿਆ ਸੋ ਉਹਦਾ ਰੂਪ ਹੀ ਹੋ ਗਏ ਹਨ।
ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ।
ਮਨਮੁਖ ਲੋਕ ਜਿਹੜੇ ਹੈ ਕਥਨ ਕਰਨ ਜਾਣਦੇ ਆ, ਪਰ ਰਹਿਣੀ ਨਹੀਂ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਨਾਰਦ ਮੁਨੀ ਦਾ ਪ੍ਰਸੰਗ ਆਉਂਦਾ ਹੈ ਕਿ ਨਾਰਦ ਮੁਨੀ ਵਿਸ਼ਨੂੰ ਜੀ ਦੇ ਘਰ ਗਿਆ। ਵਿਸ਼ਨੂੰ ਦੇ ਘਰ ਅੱਗੇ ਬਤਾਊਆਂ ਦੀ ਭਾਜੀ ਲక్ష్ਮੀ ਬਣਾ ਰਹੀ ਸੀ। ਉਹ ਭਾਜੀ ਲక్ష్ਮੀ ਨੂੰ ਬਣਾ ਕੇ ਜੋ ਤਿਆਰ ਕੀਤੀ, ਨਾਰਦ ਮੁਨੀ ਕਹਿੰਦਾ, ਹੇ ਦੇਵੀ ਮੈਨੂੰ ਵੀ ਕੁਛ ਛਕਾ ਦੇ। ਕਹਿਣ ਲੱਗੀ, ਪਹਿਲਾਂ ਆਪਣੇ ਪਤੀ ਨੂੰ ਮੈਂ ਛਕਾ ਕੇ ਫਿਰ ਤੈਨੂੰ ਦੇਵਾਂਗੀ, ਪਹਿਲਾਂ ਨਹੀਂ ਦੇਣਾ।
ਉਸ ਵੇਲੇ ਵਿਸ਼ਨੂੰ ਜੀ ਰਾਖਸ਼ਾਂ ਦੀ ਸਭਾ ਵਿੱਚ ਕਿਤੇ ਗਏ ਹੋਏ ਸਨ ਕਿਸੇ ਕਾਰਨ ਕਰਕੇ, ਤੇ ਲక్ష్ਮੀ ਚੇਤੇ ਕਰਦੀ ਰਹੀ, ਭਗਵਾਨ ਜਦੋਂ ਨਾ ਆਏ, ਨਾਰਦ ਮੁਨੀ ਭੁੱਖ ਦਾ ਵਿਆਕੁਲ ਕੀਤਾ ਹੋਇਆ, ਬਤਾਊਆਂ ਦੀ ਭਾਜੀ ਤੇ ਲਾਲਚੀ ਹੋ ਕੇ ਸਰਾਫ ਦੇਤਾ, ਕਹਿੰਦਾ ਜਾ ਬਰਿੰਦਾ ਰਾਖਸ਼ਣੀ, ਧੂਮਰ ਲੋਚਨ ਦੇ ਘਰ ਲੜਕੀ ਬਣ ਕੇ ਜੰਮ, ਜਲੰਧਰ ਨਾਲ ਤੇਰੀ ਸ਼ਾਦੀ ਹੋਵੇਗੀ। ਇਸ ਪ੍ਰਕਾਰ ਸਾਧ ਸੰਗਤ ਜੀ ਸਰਾਫ ਦੇ ਦਿੱਤਾ। ਉਹ ਸਰਾਫ ਦੇਣ ਤੋਂ ਜਦੋਂ ਇਹ ਪ੍ਰਸੰਗ ਆਇਆ ਤੇ ਪੰਡਤ ਨੇ ਕਿਹਾ ਬਤਾਊਆਂ ਦੀ ਭਾਜੀ ਨਹੀਂ ਖਾਣੀ ਚਾਹੀਦੀ, ਕਿਉਂ? ਉਸ ਨਾਰਦ ਮੁਨੀ ਨੇ ਬਤਾਊਆਂ ਦੇ ਲਾਲਚ 'ਚ ਆ ਕੇ ਲక్ష్ਮੀ ਨੂੰ ਸਰਾਫ ਦੇ ਦਿੱਤਾ ਸੀ, ਉਹ ਦੈਂਤਾਂ ਦੇ ਘਰ ਵਿੱਚ ਜੰਮੀ ਸੀ। ਤੇ ਫਿਰ ਵਿਸ਼ਨੂੰ ਭਗਵਾਨ ਨੇ ਜਦੋਂ ਆ ਕੇ ਉਹਦਾ ਸੱਤ ਤੋੜਿਆ ਤੇ ਉਹਨੂੰ ਠਾਕੁਰ ਉਹਨੂੰ ਬਣਾਤਾ, ਪੱਥਰ ਬਣ ਕੇ ਜਿਹੜੇ ਗੰਢ ਕਰਨੇ ਦੇ ਪੂਜੇ ਜਾਂਦੇ ਹੈ। ਇਸ ਪ੍ਰਕਾਰ ਦਾ ਪ੍ਰਸੰਗ ਹੋਇਆ ਸੀ। ਸੁਣ ਕੇ ਉਹਦੇ ਘਰ ਵਾਲੀ ਜਿਹੜੀ ਬ੍ਰਾਹਮਣੀ ਸੀ, ਉਹਨੂੰ ਬਤਾਊਂ ਘਰ ਭਾਜੀ ਪੰਡਤ ਕਹਿ ਗਿਆ ਸੀ ਅੱਜ ਬਤਾਊਆਂ ਦੀ ਬਣਾਈ, ਉਹਨੂੰ ਚਲਾ ਕੇ ਬਾਹਰ ਮਾਰੇ। ਫਿਰ ਆ ਕੇ ਪੁੱਛਦਾ ਭਾਜੀ ਨਹੀਂ ਬਣਾਈ, ਕਹਿੰਦਾ ਤੈਂ ਜੋ ਖੰਡਨ ਕੀਤਾ ਸੀ ਵੀ ਬਿੰਦਾ ਰਾਖਸ਼ਣੀ ਬਣਨਾ ਪਿਆ ਸੀ ਲక్ష్ਮੀ ਨੂੰ, ਤੇ ਬਾਕੀ ਸਾਡੀ ਕੀ ਹਾਲਤ ਹੋਵੇਗੀ ਬਤਾਊਂ ਖਾਣ ਨਾਲ। ਸੁਣ ਕੇ ਕਹਿੰਦਾ ਭਲੀਏ ਲੋਕੇ ਧਾਰਨ ਨਹੀਂ ਕਰੀਦੀ ਗੱਲ, ਇਹ ਉੱਥੇ ਹੀ ਪੱਲੇ ਛੱਡ ਦੀ ਹੈ। ਸੋਹੀ ਜੀ ਮਹਾਰਾਜ ਸਾਹਿਬ ਕਹਿੰਦੇ ਹਨ,
ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ।
ਮਨਮੁਖ ਲੋਕ ਕਥਨ ਤਾਂ ਕਰਦੇ ਪਰ ਰਹਿਣੀ ਨਹੀਂ ਰੱਖ ਸਕਦੇ। ਇਹ ਜਿਵੇਂ ਪੰਡਤ ਦੀ ਮਿਸਾਲ ਹੈ, ਇਉਂ ਲੋਕਾਂ ਵਾਸਤੇ ਬਈ ਕਿਰਪਾਨ ਰੱਖੋ, ਭਾਈ ਕਛਹਿਰਾ ਪਾਓ, ਕੜਾ ਪਾਓ, ਅੰਮ੍ਰਿਤ ਦੀ ਰਹਿਤ ਰੱਖੋ, ਬਜਰ ਕੁਰਹਿਤਾਂ ਤੋਂ ਬਚ ਕੇ ਰਹੋ। ਮਨਮੁਖ ਆਪ ਕਹੀ ਜਾਂਦੇ ਹੈ, ਪਰ ਆਪ ਰਹਿਣੀ ਸ਼ਰਾਬ ਛੱਡੋ, ਆਪ ਨਹੀਂ ਰਹਿਤ ਰੱਖ ਸਕਦੇ ਹਨ, ਉਹ ਰਹਿਣੀ ਤੋਂ ਖਾਲੀ ਹਨ। ਗਿਆਨ ਦੀ ਕਥਨ ਕਰੀ ਜਾਂਦੇ ਕਿ ਮੈਂ ਬ੍ਰਹਮ ਹਾਂ, ਤੇ ਜੇ ਕੋਈ ਥੋੜ੍ਹਾ ਜਿਹਾ ਉਂਗਲ ਹਿਲਾ ਦੇਵੇ ਉਹਦੇ ਗਲ ਪੈ ਜਾਂਦੇ ਹਨ।
ਨਾਵਹੁ ਭੂਲੇ ਥਾਉ ਨਾ ਕੋਈ।
ਇਸ ਪ੍ਰਕਾਰ ਸੱਚੇ ਪਾਤਸ਼ਾਹ ਦੇ ਨਾਮ ਤੋਂ ਜਿਹੜੇ ਭੁੱਲ ਚੁੱਕੇ ਹਨ ਸਾਧ ਸੰਗਤ ਜੀ, ਉਹਨਾਂ ਨੂੰ ਸੱਚਖੰਡ 'ਚ ਕੋਈ ਥਾਂ ਨਹੀਂ ਮਿਲੇਗਾ। ਨਾ ਬਕੁੰਠ ਦੀਆਂ ਮੁਕਤੀਆਂ ਉਹਨਾਂ ਨੂੰ ਪ੍ਰਾਪਤ ਹੋਣਗੀਆਂ, ਸ਼ਲੋਕ ਸਮੀਪ ਸਰੂਪ ਸੁਜ, ਨਾ ਤੁਰੀਆਬਦ ਰੂਪੀ ਥਾਂ ਉਹਨਾਂ ਨੂੰ ਪ੍ਰਾਪਤ ਹੋਵੇਗਾ, ਨਾ ਸਰੂਪ ਰੂਪੀ ਥਾਂ ਕੋਈ ਵੀ ਪ੍ਰਾਪਤ ਨਹੀਂ ਕਰ ਸਕਣਗੇ ਉਹ।
ਮਨ ਮਾਇਆ ਬੰਧਿਓ ਸਰ ਜਾਲ।
ਇਹ ਜੀਵਾਂ ਦਾ ਮਾਇਆ ਵਿੱਚ ਮਨ ਬੰਨਿਆ ਹੋਇਆ ਹੈ। ਜਿਵੇਂ ਸਾਧ ਸੰਗਤ ਜੀ ਜਾਲ ਵਿੱਚ ਪੰਛੀ ਬੱਧੇ ਹੁੰਦੇ ਹੈ, ਸੁਦਰਸ ਜਾਲ ਦੇ, ਇਹ ਮਨ ਮਾਇਆ ਦੇ ਮੋਹ 'ਚ ਵੱਝਿਆ ਹੋਇਆ, ਜਿਵੇਂ ਜਾਲ 'ਚ ਪੰਛੀ ਵੱਝੇ ਹੁੰਦੇ ਹੈ, ਹਰ ਵਕਤ ਮਾਇਆ ਵਿੱਚ ਚਿੱਤ ਲੱਗਾ ਰਹਿੰਦਾ ਹੈ। ਮਨ ਮਾਇਆ ਬੰਧਿਓ ਸਰ ਜਾਲ, ਸਰ ਜਿਹੜਾ ਸੰਸਾਰ ਰੂਪੀ ਸਰੋਵਰ ਹੈ, ਇਹਦੇ ਵਿੱਚ ਇਹ ਜੀਵ ਆਏ ਹੋਏ ਹਨ ਤੇ ਇਹ ਕਾਲ ਰੂਪੀ ਸ਼ਿਕਾਰੀ ਨੇ ਮਾਇਆ ਰੂਪੀ ਜਾਲ ਪਿਛਾ ਪਾ ਕੇ ਜਿਵੇਂ ਮੱਛ ਨੂੰ ਜਾਲ ਨਾਲ ਬੰਨ੍ਹ ਲਈਦਾ, ਇਸ ਪ੍ਰਕਾਰ ਸੰਸਾਰ ਰੂਪੀ ਇਸ ਸਾਧ ਸੰਗਤ ਜੀ ਸਰੋਵਰ ਵਿੱਚ ਇਹ ਜਿਹੜੇ ਮਨ ਹੈ ਮੱਛ ਦੀ ਨਿਆਈ ਹਨ ਤੇ ਮਾਇਆ ਦਾ ਜਿਹੜਾ ਮੋਹ ਪਾਤਾ ਇਹ ਜਾਲ ਪਾ ਕੇ ਇਹਦੇ 'ਚ ਬੱਝੇ ਹੋਏ ਜਾਲ ਦੇ ਸੁਦਰਸ। ਇਸ ਪ੍ਰਕਾਰ ਸੰਸਾਰ ਰੂਪੀ ਸਰੋਵਰ 'ਚ ਹਾਲਤ ਹੋ ਰਹੀ ਹੈ। ਅਤੇ ਮਨ ਮਾਇਆ ਬੰਧਿਓ ਸਰਜਾਲ, ਇਸ ਪ੍ਰਕਾਰ ਸਾਧ ਸੰਗਤ ਜੀ, ਜੋ ਸ੍ਰੇਸ਼ਟ ਆਪਣੇ ਆਪ ਨੂੰ ਮਾਇਆ ਨੂੰ ਮੰਨੀ ਬੈਠਾ ਹੈ, ਜਿਸ ਪ੍ਰਕਾਰ ਜਾਲ 'ਚ ਪੰਛੀ ਬੱਝੇ ਹੁੰਦੇ ਹੈ, ਐ ਮਨ ਮਾਇਆ ਵਿੱਚ ਬੱਝਾ ਹੋਇਆ ਹੈ, ਕਦੇ ਵੀ ਛੁਟਕਾਰਾ ਨਹੀਂ ਪਾਉਂਦਾ ਹੈ। ਸੋ ਇਸੇ ਪ੍ਰਕਾਰ ਸੰਸਾਰ ਰੂਪੀ ਸਰੋਵਰ 'ਚ ਆਉਂਦਾ ਜਾਂਦਾ ਰਹਿੰਦਾ ਹੈ ਤੇ ਤ੍ਰਿਸ਼ਨਾ ਦੀ ਜਾਲ ਅਗਨੀ ਲੱਗੀ ਰਹਿੰਦੀ ਹੈ, ਕਾਲ ਦੀ ਜਾਲ ਅਗਨੀ ਲੱਗੀ ਰਹਿੰਦੀ ਹੈ। ਜਿਵੇਂ ਜਾਲ ਵਿੱਚ ਫਸਿਆ ਹੁੰਦਾ ਹੈ, ਇਸ ਪ੍ਰਕਾਰ ਇਹ ਹਰ ਵਕਤ ਮੋਹ ਦੇ ਜਾਲ 'ਚ ਫਸਿਆ ਰਹਿੰਦਾ ਹੈ, ਕਦੇ ਛੁਟਕਾਰਾ ਨਹੀਂ ਪਾਉਂਦਾ ਹੈ।
ਘਟ ਘਟ ਵਿਆਪ ਰਹਿਓ ਬਿਖ ਨਾਲ।
ਘਟ ਘਟ ਵਿਆਪ ਰਹੋ ਬਿਖ ਨਾਲ, ਘਟਾਂ ਘਟਾਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ। ਫੇਰ ਜੇ ਮਹਾਰਾਜ ਘਟਾਂ ਘਟਾਂ 'ਚ ਹਰ ਜੀਉ ਵਸਦਾ ਕਿਹਾ ਆਪ ਨੇ, ਘਟ ਘਟ ਮੈਂ ਹਰ ਜੀਉ ਵਸੈ, ਸੰਤਨ ਕਹਿਓ ਪੁਕਾਰ। ਜੇ ਉਹ ਪਰਮੇਸ਼ਰ ਘਟਾਂ ਘਟਾਂ 'ਚ ਵਿਆਪ ਰਿਹਾ ਹੈ, ਇਹਨੂੰ ਜੀਵ ਨੂੰ ਪ੍ਰਾਪਤ ਕਿਉਂ ਨਹੀਂ ਹੁੰਦਾ? ਤਾਂ ਕਹਿੰਦੇ ਨੇ ਬਿਖ ਨਾਲ, ਇਹ ਵਿਸ਼ਿਆਂ ਦੇ ਨਾਲ ਲੱਗਾ ਰਹਿੰਦਾ ਹੈ, ਇਸ ਕਰਕੇ ਇਹਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਘਟ ਘਟ ਜਿਵੇਂ ਤੀਰ ਸਿੰਨਿਆ ਹੁੰਦਾ ਹੈ ਜਾਲ 'ਚ ਪੰਛੀਆਂ ਨੂੰ ਫਸਿਆ ਮਾਰਨ ਵਾਸਤੇ ਹਰਨਾਦਕਾਂ ਨੂੰ, ਇਸ ਪ੍ਰਕਾਰ ਕਾਲ ਨੂੰ ਤੀਰ ਸਿੰਨਿਆ ਇਹਨਾਂ ਦੇ ਮਾਰਨ ਵਾਸਤੇ ਮਾਇਆ ਦਾ ਮੋਹ ਮਨ ਜਿਹੜਾ ਪਾਇਆ ਹੈ, ਇਸੇ ਤਰ੍ਹਾਂ ਘਟ ਘਟ ਵਿਆਪ ਰਹੋ। ਸਾਰੇ ਘਟ ਘਟ ਜਿੰਨੇ ਹੈ ਇਹ ਵਿਸ਼ਿਆਂ ਦੇ ਨਾਲ ਹੀ ਵਿਆਪ ਰਹੇ ਲੱਗ ਰਹੇ ਹੈ, ਇਸ ਕਰਕੇ ਇਹਨਾਂ ਨੂੰ ਸਰੂਪ ਦੀ ਲਖਤਾ ਨਹੀਂ ਹੁੰਦੀ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਘਟ ਘਟ ਵਿਆਪ ਰਹੋ, ਪਰਮੇਸ਼ਰ ਤਾਂ ਸਾਰਿਆਂ ਘਟਾਂ ਘਟਾਂ 'ਚ ਵਿਆਪਿਆ ਹੋਇਆ ਹੈ ਤੇ ਉਹ ਵਿਸ਼ਿਆਂ ਤੋਂ ਰਹੋ ਰਹਿਤ ਹੈ। ਉਹ ਵਿਸ਼ੇ ਸਾਰੇ ਵਿੱਚ ਨਹੀਂ ਫਸਦਾ, ਉਹਦੇ 'ਚ ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਇਹ ਵਿਸ਼ਿਆਂ ਦੇ ਨਾਲ ਚਿੰਬੜਿਆ ਹੋਇਆ ਹੈ। ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਤੋਂ ਰਹਿਤ ਹੋ ਰਿਹਾ ਹੈ, ਇਹਨੂੰ ਸਰੂਪ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ।
ਜੋ ਆਂਜੈ
ਘਟ ਘਟ ਜਿੰਨੇ ਚਾਰ ਖਾਣੀਆਂ ਦੇ ਘਟ ਘਟ ਹੈ, ਸਾਰੇ ਵਿਸ਼ਿਆਂ ਦੇ ਨਾਲ ਹੀ ਵਿਆਪ ਰਹੇ ਲੱਗ ਰਹੇ ਹਨ।
ਜੋ ਆਂਜੈ ਸੋ ਦੀਸੈ ਕਾਲ।
ਜੋ ਕਹਿੰਦੇ ਅੱਜ ਆਇਆ ਦਿਸਦਾ ਸਮਾਂ, ਉਹ ਕੱਲ੍ਹ ਨੂੰ ਦਿਸੇਗਾ ਨਹੀਂ ਦਿਸੇਗਾ। ਜੋ ਅੱਜ ਸਮਾਂ ਗੁਜ਼ਰ ਗਿਆ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਫਿਰ ਨਾਹੀ। ਉਹ ਦਿਨ ਨਹੀਂ ਆਵੇਗਾ ਫਿਰ, ਜਿਹੜਾ ਗੁਜ਼ਰ ਗਿਆ ਉਮਰ ਦਾ ਹੱਥ ਨਹੀਂ ਆਉਣਾ। ਸੋ ਜੋ ਆਂਜੈ ਸੋ ਦੀਸੈ ਕਾਲ। ਇਸੇ ਪ੍ਰਕਾਰ ਜਿਹੜਾ ਅੱਜ ਵਾ ਉਹ ਕੱਲ੍ਹ ਨੂੰ ਦਿਸੇਗਾ, ਪਦਾਰਥ ਨਹੀਂ ਬਦਲਿਆ ਹੋਇਆ ਦਿਸੇਗਾ। ਜਿਹੜੇ ਬਾਲਕ ਸਨ ਉਹ ਜਵਾਨ ਹੋਏ ਵੇਖੀਦੇ ਆ, ਜਿਹੜੇ ਜਵਾਨ ਸੀ ਬਿਰਧ ਹੋਏ ਦੇਖੀਦੇ ਆ, ਜਿਹੜੇ ਬਿਰਧ ਸੀ ਕਈ ਬਾਲਕ ਹੀ ਕਈ ਜਵਾਨ ਹੀ ਚੜ੍ਹਾਈਆਂ ਕਰਕੇ, ਉਹ ਕੱਲ੍ਹ ਨੂੰ ਨਹੀਂ ਦਿਸਣਗੇ। ਕਿੰਨੇ ਲੱਖਾਂ ਆਦਮੀ ਰੋਜ਼ ਗੁਜ਼ਰਦੇ ਹੈ, ਕਿੰਨੇ ਲੱਖਾਂ ਹਮੇਸ਼ਾ ਜੰਮਦੇ ਹੈ। ਇਸ ਪ੍ਰਕਾਰ ਆਂਜਾ ਜੋ ਆਇਆ ਹੈ ਸਾਧ ਸੰਗਤ ਜੀ ਸੰਸਾਰ ਵਿੱਚ, ਉਹ ਦਿਸੈ ਕਾਲ, ਉਸ ਦਾ ਕਾਲ ਹੋਇਆ ਦਿਸੇਗਾ, ਉਹਦਾ ਅੰਤ ਹੋਇਆ ਦਿਸੇਗਾ। ਜੋ ਆਂਜੈ ਸੋ ਦੀਸੈ ਕਾਲ, ਜੋ ਆਂਜੈ ਗਿਆਨ ਰੂਪੀ ਅੰਜਨ ਜਿਹਨੂੰ ਪ੍ਰਾਪਤ ਹੋਇਆ ਹੈ, ਉਹਨਾਂ ਨੇ ਐਸਾ ਪ੍ਰਾਪਤ ਹੋਇਆ ਸਰੂਪ ਨੂੰ ਕਿ ਜੋ ਦ੍ਰਿਸ਼ਮਾਨ ਹੈ ਸਗਲ ਮਥੇਨਾ, ਜੋ ਦ੍ਰਿਸ਼ਮਾਨ ਸ੍ਰਿਸ਼ਟੀ ਹੈ, ਜਿਨ੍ਹਾਂ ਨੂੰ ਗਿਆਨ ਰੂਪੀ ਅੰਜਨ ਸੁਰਮਾ ਮਹਾਰਾਜ ਪਾਇਆ ਹੈ ਜੁਗਤੀਆਂ ਰੂਪੀ ਸਲਾਈਆਂ ਦੁਆਰਾ, ਉਹ ਕਹਿੰਦੇ ਸੋ ਦੀਸੈ ਕਾਲ, ਇਹ ਸਭ ਕਾਲ ਦਾ ਹੀ ਪਸਾਰਾ ਹੈ। ਇਹ ਜਾਲ ਪਸਾਰ ਕਿਉ ਪਸਾਰੀ ਪੰਖੀ ਜਿਉ ਕਹਾਵਤ ਹੈ, ਇਸ ਪ੍ਰਕਾਰ ਹੈ। ਸੋ ਜੋ ਅੰਜ ਹੈ, ਜੋ ਉਮਰ ਕਰਕੇ ਅੱਜ ਜਿਨ੍ਹਾਂ ਦੇ ਸਾਧ ਸੰਗਤ ਜੀ ਆਯੂ ਹੈ ਜਿਹੜੀ, ਇਹ ਜਿਹੜੀ ਪ੍ਰਾਪਤ ਹੋਈ ਹੈ, ਕਿਸੇ ਦੀ 100 ਦੀ ਹੈ, ਕਿਸੇ ਦੀ 10 ਦੀ ਹੈ, ਕਿਸੇ ਦੀ 20 ਹੈ, ਉਹਦਾ ਅੰਤ ਨੂੰ ਕਾਲ ਹੀ ਹੋਣਾ ਹੈ। ਕਿਸੇ ਨੂੰ ਸਦਾ ਕਾਇਮ ਨਹੀਂ ਰਹਿਣਾ ਸੰਸਾਰ ਵਿੱਚ।
ਕਾਰਜ ਸੀਧੋ ਹਿਰਦੈ ਸਮਾਲ।
ਸਿੱਧ ਕਾਰਜ ਤੇਰਾ ਮੁਕਤੀ ਦਾ ਤਾਂ ਹੋਵੇਗਾ ਜੇ ਹਿਰਦੇ 'ਚ ਪਰਮੇਸ਼ਰ ਨੂੰ ਸੰਭਾਲ ਕੇ ਰੱਖੇਗਾ, ਯਾਦ ਕਰੇਗਾ, ਹਰ ਵਕਤ Simran ਕਰੇਗਾ, ਤਾਂ ਇਹ ਸਿੱਧਾ ਹੀ ਕਾਰਜ ਹੈ। ਵੇਖ ਲਾ ਵੀ ਵਾਹਿਗੁਰੂ ਨੂੰ ਹਿਰਦੇ 'ਚ ਚੇਤੇ ਕਰਿਆ ਕਰ, ਕਿਉਂ ਪਰਮੇਸ਼ਰ ਦੀ ਪ੍ਰਾਪਤੀ ਦਾ ਇਹ ਰਾਹ ਹੈ ਸਿੱਧਾ, ਇਹਦੀ ਕੋਈ ਬਿੰਗ ਵੱਲ ਨਹੀਂ ਹੈ। ਗੁਰਮੁਖ ਗਾਡੀ ਰਾਹ ਚਲਾਇਆ ਸੱਚੇ ਪਾਤਸ਼ਾਹ ਜੀ ਨੇ। ਹੇ ਜੀਵ, ਤੇਰਾ ਕਾਰਜ ਗਿਆਨ ਰੂਪੀ ਮੁਕਤ ਰੂਪੀ ਤਾਂ ਸਿੱਧ ਹੋਵੇਗਾ ਜੋ ਹਿਰਦੇ 'ਚ ਪਰਮੇਸ਼ਰ ਨੂੰ ਯਾਦ ਕਰੇਗਾ, ਜੋ ਹਿਰਦੇ ਵਿੱਚ ਹੀ ਹਰ ਵਕਤ ਰਹਿੰਦਾ ਹੈ, ਪਰ ਯਾਦ ਕਰਨੇ ਕਰਕੇ ਪ੍ਰਗਟ ਹੁੰਦਾ ਹੈ।
ਸੋ ਗਿਆਨੀ ਜਿਨ ਸ਼ਬਦ ਲਿਵ ਲਾਈ।
ਸਤਿਗੁਰੂ ਜੀ ਕਹਿੰਦੇ ਨੇ ਸਾਡੇ ਮੱਤ ਵਿੱਚ ਤਾਂ ਗੁਰਮਤਿ ਵਿੱਚ ਗਿਆਨਵਾਨ ਉਹ ਹੈ ਭਾਈ ਜਿਹਨ ਗੁਰੂ ਸਾਹਿਬ ਦੇ ਸ਼ਬਦ 'ਚ ਬਿਰਤੀ ਨੂੰ ਜੋੜਿਆ ਹੈ, ਹਰ ਵਕਤ Simran ਕਰਦਾ ਰਹਿੰਦਾ ਅੰਮ੍ਰਿਤ ਨਾਮ ਦਾ।
ਮਨਮੁਖ ਹਉਮੈ ਪਤ ਗਵਾਈ।
ਜਿਹੜੇ ਮਨਮੁਖ ਉਹ ਦੇਹ ਦੀ ਹੰਗਤਾ ਕਿ ਮੈਂ ਬ੍ਰਹਮ ਹੈ, ਮੈਂ ਬ੍ਰਹਮ ਹੈ, ਉਤਰਦੇ ਹੀ ਨਹੀਂ ਥੱਲੇ। ਇੱਕ ਤਾਂ ਉਹ ਬ੍ਰਹਮ ਬਣੇ, ਇੱਕ ਜਿਹਨੂੰ ਦੱਸਦੇ ਆ, ਇੱਕ ਜਿਸ ਬ੍ਰਹਮ ਨੂੰ ਦੱਸਦੇ, ਤਿੰਨ ਤਾਂ ਤ੍ਰਿਪਤੀ ਆਪ ਹੀ ਬਣਾਈ ਬੈਠੇ ਹੈ। ਇਸ ਪ੍ਰਕਾਰ ਮਨਮੁਖ ਹਉਮੈ 'ਚ ਆਪਦੀ ਇੱਜ਼ਤ ਹੀ ਗਵਾਈ ਬੈਠੇ ਹਨ, ਕਾਮ ਕ੍ਰੋਧਾਂ ਦੀ ਪਤ ਗਵਾਈ ਜਾਂਦੇ ਹਨ।
ਆਪੇ ਕਰਤੈ ਭਗਤ ਕਰਾਈ।
ਆਪ ਹੀ ਕਰਤਾ ਪੁਰਖ ਨੇ ਸਤਿਗੁਰੂ ਰੂਪ ਧਾਰ ਕਰਕੇ ਜਿਨ੍ਹਾਂ ਤੋਂ ਭਗਤੀ ਕਰਾਈ ਹੈ, ਉਹਨਾਂ ਪ੍ਰੇਮੀਆਂ ਨੂੰ ਭਗਤੀ ਕੀਤੀ ਹੈ।
ਗੁਰਮੁਖ ਆਪੇ ਦੇ ਵਡਿਆਈ।
ਇਹ ਗੁਰਮੁਖਾਂ ਦੇ ਤਾਈਂ ਆਪ ਮਹਾਰਾਜ ਸਾਹਿਬ ਜਿਹੜੇ ਗੁਰਾਂ ਦੁਆਰਾ ਉਪਦੇਸ਼ ਧਾਰਨ ਕਰਦੇ ਹੈ, ਉਹਨਾਂ ਨੂੰ ਆਪਦੇ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਜਿਨ ਜਾਤਾ ਸੋ ਤਿਸੀ ਜਿਹਾ ਆਪ ਹੀ ਬਖਸ਼ੀ ਹੈ।
ਰੈਣ ਅੰਧਾਰੀ ਨਿਰਮਲ ਜੋਤ।
ਸੰਸਾਰ ਦੀ ਹਾਲਤ ਇਹ ਹੈ, ਰਾਤ ਜਿਵੇਂ ਹਨੇਰੀ ਹੋਵੇ ਤੇ ਜੋਤ ਉਜਲ ਹੋਵੇ, ਐਵੇਂ ਜਿਹੜੀ ਸਾਧ ਸੰਗਤ ਜੀ ਸਾਡੀ ਅਵਸਥਾ ਰੂਪ ਰਾਤ ਹੈ, ਇਹ ਵਿਦਿਆ ਕਰਕੇ ਅੰਧੇਰੀ ਹੋਈ ਹੈ। ਤੇ ਪਰਮੇਸ਼ਰ ਦੀ ਜੋਤ ਤਾਂ ਨਿਰਮਲ ਉਜਲ ਹੈ, ਸਮਾਨ ਚੇਤਨ ਹੈ, ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਦਾ ਵੀ ਪ੍ਰਕਾਸ਼ਕ ਹੈ, ਉਹਦੀ ਜੋਤ ਤਾਂ ਨਿਰਮਲ ਉਜਲ ਹੈ। ਸਾਡੀ ਅਵਸਥਾ ਹੀ ਵਿਦਿਆ ਕਰਕੇ ਹਨੇਰੀ ਹੋਈ ਹੈ। ਜੇ ਇੰਦਰ ਵਿਰਾਗ ਰੂਪੀ ਚੰਦਰਮਾ ਚਾੜ ਲਈਏ ਜਾਂ ਗਿਆਨ ਰੂਪੀ ਸੂਰਜ ਚਾੜ ਲਈਏ, ਜਾਂ ਸਤਿਗੁਰਾਂ ਦਾ ਸ਼ਬਦ ਰੂਪੀ ਸ਼ਮਾਦਾਨ ਸਤਿਗੁਰ ਸ਼ਬਦ ਉਜਾਰੋ ਦੀਪਾ ਬਿਨ ਸੇ ਅੰਧਕਾਰ ਤੇ ਰਤਨ ਰਤਨ ਕੋਹੜੀ ਖੁਲੀ ਅਨੂਪਾ ਦੀ ਦਾਤ ਪ੍ਰਾਪਤ ਹੋ ਜੇ ਤਾਂ ਨਿਰਮਲ ਉਜਲ ਜੋਤੀ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਨਾਮ ਬਿਨਾ ਝੂਠੇ ਕੁਚਲ ਕਛੋਤ।
ਜਿਹੜੇ ਭਾਈ ਨਾਮ ਨਹੀਂ ਜਪਦੇ ਉਹਨਾਂ ਨੂੰ ਉਜਲ ਜੋਤ ਦਾ ਪ੍ਰਕਾਸ਼ ਨਹੀਂ ਹੁੰਦਾ ਹੈ। ਮਾਇਆ ਦੀ ਮੈਲ ਤੋਂ ਰਹਿਤ ਜਿਹੜੀ ਜੋਤ ਹੈ, ਨਾਮ ਤੋਂ ਬਿਨਾਂ ਜੋ ਕੁਝ ਬੋਲਦੇ ਚੱਲਦੇ ਗਿਆਨ ਦੀਆਂ ਗੱਪਾਂ, ਗਿਆਨ ਦੀਆਂ ਗੱਪਾਂ ਧਿਆਨ ਦੇ ਧੋਖੇ ਕਰਮਾਂ ਦੇ ਕੜਛੇ ਹੈ। ਨਾਮ ਦੀ ਕਮਾਈ ਤੋਂ ਬਿਨਾਂ ਝੂਠੇ ਲੋਕ ਹਨ। ਕੁਚਲ ਕਸ਼ੋਤ ਕੁਚਲ ਬਦਚਲਣ ਹਨਗੇ, ਸਰੀਰ ਕਰਕੇ ਭੈੜੇ ਕੰਮ ਕਰਦੇ, ਕੁਚਾਲੀਆਂ ਕਰਦੇ ਰਹਿੰਦੇ ਹੈ। ਤੇ ਕੁਚਲ ਕੁਚੀਲ ਇੰਦਰੀਏ ਹਨਗੇ ਵਿਸ਼ਿਆਂ ਦੇ ਪੈਣ ਹੋਣੇ ਕਰਕੇ। ਕਸ਼ੋਤ ਬੁੱਧੀ ਰੂਪੀ ਜਿਹੜੀ ਧਰਤੀ ਹੈ ਇਹ ਵੀ ਮਿੱਥਿਆ ਪਦਾਰਥ ਨੂੰ ਨਿਸ਼ਚੈ ਕਰਨੇ ਕਰਕੇ ਅਪਵਿੱਤਰ ਹੋਈ ਹੈ। ਇਸ ਪ੍ਰਕਾਰ ਕੁਚਲ ਸਰੀਰ ਕਰਕੇ ਵੀ ਕੁਚਲ ਹੈ ਤੇ ਮਨ ਕਰਕੇ ਵੀ ਕੁਸ਼ੋਤ ਅਪਵਿੱਤਰ ਹਨਗੇ।
ਵੇਦ ਪੁਕਾਰੈ ਭਗਤ ਸਰੂਤ।
ਤੂੰ ਨਾਮ ਹੈ ਸਾਧ ਸੰਗਤ ਜੀ ਪ੍ਰਿਥਵੀ ਦਾ ਅਤੇ ਸ਼ੋਤ ਨਾਮ ਹੈ ਅਪਵਿੱਤਰ ਦਾ। ਬੁੱਧੀ ਰੂਪ ਧਰਤੀ ਵੀ ਅਪਵਿੱਤਰ ਹੈ ਉਹਨਾਂ ਦੀ।
ਵੇਦ ਪੁਕਾਰੈ ਭਗਤ ਸਰੂਤ।
ਵੇਦ ਚਾਰੇ ਇਸੇ ਗੱਲ ਨੂੰ ਕਹਿੰਦੇ ਹੈ ਕਿ ਪਰਮੇਸ਼ਰ ਦੀ ਸਰਵਣ ਭਗਤੀ ਕਰਨੀ ਚਾਹੀਦੀ ਹੈ। ਹੇ ਪੰਡਤ ਵਿਦਵਾਨ, ਤੂੰ ਤਾਂ ਵੇਦਾਂ ਦੇ ਪੁਕਾਰਨ 'ਚ ਹੀ ਲੱਗਾ ਹੋਇਆ ਹੈ, ਕਦੇ ਸਰਵਣ ਭਗਤੀ ਵੀ ਕੀਤੀ ਹੈ? ਕਰਨੀ ਚਾਹੀਦੀ ਪਰਮੇਸ਼ਰ ਦੀ ਭਗਤੀ, ਕਦੇ ਤਾਂ ਸੁਣਿਆ ਕਰ ਪਰਮੇਸ਼ਰ ਦੇ ਨਾਮ ਨੂੰ।
ਸੁਣ ਸੁਣ ਮਾਨੈ ਵੇਖੈ ਜੋਤ।
ਜਿਹੜੇ ਸੁਣ ਕੇ ਸਤ ਸ਼ਾਸਤਰਾਂ ਦੁਆਰਾ, ਸੁਣ ਕੇ ਸਰਧਾ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਗੁਰਾਂ ਦੇ ਉਪਦੇਸ਼ ਨੂੰ ਮੰਨਣਗੇ, ਉਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਵੇਖ ਲੈਣਗੇ ਉਹ ਜੋਤੀ ਸਰੂਪ ਨੂੰ, ਜੋ ਜੋਤੀ ਸਰੂਪ ਉਜਲ ਸਰੂਪ ਹੈ, ਜਿਸ ਨੂੰ ਰਹਿ ਅੰਧਾਰੀ ਅਵਸਥਾ ਦੇ ਵਿੱਚ ਅਗਿਆਨ ਦੀ ਵਿਦਿਆ ਕਰਕੇ ਨਹੀਂ ਅਸੀਂ ਵੇਖ ਸਕਦੇ। ਉਹ ਭਾਈ ਨਾਮ ਦੇ ਜਪਣੇ ਕਰਕੇ ਸੁਣੇਗਾ ਜਿਹੜਾ ਸਰਧਾ ਵਿਸ਼ਵਾਸ ਨਾਲ ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਗੁਰਾਂ ਦੁਆਰਾ ਸੁਣ ਕੇ ਮੰਨ ਲਵੇਗਾ, ਫਿਰ ਉਹ ਜੋਤੀ ਸਰੂਪ ਨੂੰ ਵੇਖ ਲਵੇਗਾ ਪ੍ਰਕਾਸ਼ ਨੂੰ।
ਸ਼ਾਸਤਰ ਸਿਮਰਤ ਨਾਮ ਦ੍ਰਿੜਾਵੰ।
ਜਿਹੜੇ 6 ਸ਼ਾਸਤਰ ਹਨਗੇ, 27 ਸਿਮਰਤੀਆਂ ਹਨਗੀਆਂ, ਇਹ ਵੀ ਸਾਰੇ ਨਾਮ ਹੀ ਦ੍ਰਿੜ ਕਰਾਉਂਦੇ ਆ ਨਾ। 6 ਸ਼ਾਸਤਰ ਜਿਹੜੇ ਹਨਗੇ ਉਹ ਵੀ ਪਰਮੇਸ਼ਰ ਦੇ ਨਾਮ ਦੀ ਉੱਤਮਤਾ ਕਥਨ ਕਰਦੇ ਹੈ। 27 ਸਿਮਰਤੀਆਂ ਵੀ ਨਾਮ ਨੂੰ ਦ੍ਰਿੜ ਕਰਾਉਂਦੀਆਂ ਹਨ। ਸਤਿਗੁਰੂ ਜੀ ਨੇ 6 ਸ਼ਾਸਤਰਾਂ ਦੇ ਥਾਂ ਤੇ ਸਿਮਰਤੀਆਂ ਦੇ ਥਾਂ ਮਹਾਰਾਜ ਦਾ ਨਾਮ ਹੀ ਦ੍ਰਿੜ ਕਰਾਇਆ ਹੈ। ਜੋ ਸਿੱਖ ਨਾਮ ਦ੍ਰਿੜ ਕਰਦੇ ਆ, ਹਰ ਮੇਰਾ ਸ਼ਾਸਤਰ ਹਰ ਮੇਰਾ ਸਿਮਰਤ, ਹਰੀ ਸਾਡਾ ਸ਼ਾਸਤਰ, ਹਰੀ ਦਾ ਨਾਮ ਹੀ ਸਾਡੀਆਂ ਸਿਮਰਤੀਆਂ, ਹਰ ਮੇਰੀ ਕਥਾ ਕਹਾਣੀ ਜੀ। ਇਉਂ ਗੁਰੂ ਸਾਹਿਬ ਨੇ ਨਾਮ ਹੀ ਦ੍ਰਿੜ ਕਰਾਇਆ ਹੈ।
ਸਾ ਜੋ ਸਤ ਸਰੂਪ ਪਰਮੇਸ਼ਰ ਹੈ, ਉਹਦੀ ਆਗਿਆ ਨੂੰ ਜੋ ਕਥਨ ਕਰਨ ਵਾਲੇ ਉਹ ਸ਼ਾਸਤਰ ਹੈ। ਸਿਮਰਤ ਜੋ ਵੇਦ ਦੇ ਅਰਥ ਨੂੰ ਯਾਦ ਕਰਾਵੇ ਉਹ ਸਿਮਰਤੀ ਹੈ। ਸੋ Simran ਕਰਨਾ ਉਸਦਾ ਸਤਸਰੂਪ ਦੀ ਆਗਿਆ ਮੰਨ ਕੇ ਇਹ ਗੁਰਾਂ ਨਾਮ ਹੀ ਦ੍ਰਿੜ ਕਰਾਇਆ ਹੈ।
ਗੁਰਮੁਖ ਸਾਂਤ ਊਤਮ ਕਰਾਮ।
ਗੁਰਮੁਖਾਂ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ। ਜਿਹੜੇ ਸਾਧ ਸੰਗਤ ਜੀ ਉੱਤਮ ਕਰਾਮ, ਕਰਾਮ ਨਾਮ ਕਲਾਮ ਦਾ ਹੈ, ਜਿਹੜੇ ਉੱਤਮ ਕਲਾਮ ਬਾਣੀ ਨੂੰ ਉਚਾਰਦੇ ਮਹਾਰਾਜ ਦੀ, ਜੋ ਸਭ ਤੋਂ ਧੁਰ ਕੀ ਬਾਣੀ ਆਈ ਉੱਤਮ ਹੈ, ਇਸ ਕਲਾਮ ਬਾਣੀ ਨੂੰ ਪੜ੍ਹਦੇ ਹੈ, ਉਹਨਾਂ ਗੁਰਮੁਖਾਂ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਕਈਆਂ ਬੀੜਾਂ 'ਚ ਉੱਤਮਾ ਕਰਮ ਹੁੰਦਾ ਹੈ, ਉੱਤਮ ਜਿਨ੍ਹਾਂ ਦੇ ਨਿਸ਼ਕਾਮ ਕਰਮ ਹੈ, ਪਾਠ ਸੁੱਧ ਉੱਤਮ ਕਲਾਮ ਨੂੰ ਨਹੀਂ ਸਮਝਣਾ। ਜਿਨ੍ਹਾਂ ਦੇ ਉੱਤੇ ਉੱਤਮ ਕਲਾਮ ਮਹਾਰਾਜ ਦੀ ਬਾਣੀ ਮਿਲੀ ਹੈ, ਉੱਤਮ ਸ੍ਰੇਸ਼ਟ ਕਰਮ ਹਨ, ਨਿਸ਼ਕਾਮ ਕਰਮ, ਉਹ ਗੁਰਮੁਖਾਂ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ ਪਰਮੇਸ਼ਰ ਦੀ ਬਾਣੀ ਉੱਤਮ ਨੂੰ ਪੜ੍ਹਨੇ ਕਰਕੇ।
ਮਨਮੁਖ ਜੋਨੀ ਦੂਖ ਸਹਾਮ।
ਜਿਹੜੇ ਮਨਮੁਖ ਲੋਕ ਹੈ ਉਹ ਗਰਭ ਜੂਨਾਂ 'ਚ ਪੈ ਪੈ ਕੇ ਦੁੱਖ ਹੀ ਦੁੱਖ ਉਹ ਗਰਭ ਦੇ ਵਿੱਚ ਗਲ ਜਾਂਦੇ ਹੈ ਕਈ, ਅਤੇ ਮਾਤਾ ਦੇ ਗਰਭ ਦੇ ਜਠਰਾਗਣ ਅਗਨੀ ਵਿੱਚ ਜਿਵੇਂ ਆਵੀ 'ਚ ਭਾਂਡਾ ਪਕਾਈ ਦਾ ਇਸ ਪ੍ਰਕਾਰ ਤੁਚਾ ਪੱਕਦੀ ਹੈ, ਇਉਂ ਦੁੱਖ ਨੂੰ ਸਹਾਰਦੇ ਰਹਿੰਦੇ ਹਨਗੇ। ਜੂਨਾਂ 'ਚ ਪੈਣ ਰੂਪ ਸਹਾਵ ਨਾਮ ਵੀ ਫਾਰਸੀ 'ਚ ਦੁੱਖ ਦਾ ਹੈ, ਤੇ ਦੁੱਖ ਵੀ ਦੁੱਖ ਦਾ, ਦੁੱਖ ਹੀ ਦੁੱਖ ਹੈ ਜੂਨਾਂ ਦਾ ਮਨਮੁਖਾਂ ਦੇ ਤਾਈਂ। ਸਹਾਵ ਨਾਮ ਦੇਸ ਭਾਸ਼ਾ ਮੰਨ ਕੇ ਸਹਾਰਨ ਦਾ ਨਾਮ ਵੀ ਹੈ। ਮਨਮੁਖ ਜੂਨਾਂ 'ਚ ਪੈ ਕੇ ਦੁੱਖਾਂ ਨੂੰ ਸਹਾਰਦੇ ਹਨ।
ਬੰਧਨ ਟੂਟੇ ਇਕ ਨਾਮ ਵਸਾਮ।
ਜਿਹੜੇ ਇੱਕ ਪਰਮੇਸ਼ਰ ਦੇ ਨਾਮ ਨੂੰ ਮਨ 'ਚ ਵਸਾਉਂਦੇ ਹੈ, ਉਹਨਾਂ ਦੇ ਜੰਮਣ ਮਰਨ ਦੇ ਹਉਮੈ ਹੰਗਤਾ ਮਮਤਾ ਦੇ ਬੰਧਨ ਟੁੱਟ ਜਾਂਦੇ ਹਨ।
ਮੰਨੇ ਨਾਮ ਸੱਚੀ ਪਤ ਪੂਜਾ।
ਹੇ ਭਾਈ, ਜੋ ਪਰਮੇਸ਼ਰ ਦਾ ਨਾਮ ਗੁਰਾਂ ਦੁਆਰਾ ਮੰਨਣ ਕਰਦਾ ਹੈ, ਉਹਦੀ ਸੱਚੀ ਐਸ ਲੋਕ 'ਚ ਪਤ ਹੁੰਦੀ ਹੈ। ਸਾਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਕੇ ਉਹਨਾਂ ਦੀ ਬੇਇੱਜ਼ਤੀ ਨਹੀਂ ਹੁੰਦੀ, ਸੱਚੀ ਉਹਨਾਂ ਦੀ ਇੱਜ਼ਤ ਹੈ, ਵਿਕਾਰਾਂ ਤੋਂ ਬਚੇ ਹੋਏ ਹੈ। ਤੇ ਪੂਜਾ ਉਹਨਾਂ ਦੀ ਪਰਲੋਕ 'ਚ ਵੀ ਉਹਨੂੰ ਪਰਮੇਸ਼ਰ ਵੀ ਸਾਵਾ ਧੁੰਤਾ ਦੇ ਯੋਗ ਕਹਿੰਦਾ, ਪੂਜਨ ਕਰਦਾ ਹੈ, ਪਿਆਰ ਕਰਦਾ ਹੈ। ਕਿਉਂ ਨਾਮ ਨੂੰ ਮੰਨਣ ਵਾਲੀ ਇੱਜ਼ਤ ਵੀ ਸੱਚੀ ਹੈ ਤੇ ਪੂਜਨ ਵੀ ਉਹਨਾਂ ਦਾ ਸੱਚਾ ਹੈ ਸਾਰੀ ਦੁਨੀਆ 'ਚ, ਜੋ ਮਹਾਰਾਜ ਦੇ ਨਾਮ ਦਾ ਮੰਨਣ ਕਰਦੇ ਹਨ।
ਮੰਨੇ ਨਾਮ ਸੱਚੀ ਪਤ ਪੂਜਾ।
ਉਹ ਸਚੀ ਰਾਣੀ ਜਿਸ ਦਾ ਇੰਦਰ ਦੀ ਦਾ ਨਾਮ ਹੈ, ਇੰਦਰ ਦੀ ਜਿਹੜੀ ਸਚੀ ਪਟਰਾਣੀ ਹੈ, ਤੇ ਉਹ ਸਚੀ ਦਾ ਪਤੀ ਜੋ ਇੰਦਰ ਹੈ, ਸਵਰਗ ਦਾ ਰਾਜਾ ਵੀ ਉਹਨਾਂ ਦਾ ਪੂਜਨ ਕਰਦਾ ਹੈ। ਜੋ ਪਰਮੇਸ਼ਰ ਦੇ ਨਾਮ ਦਾ ਮੰਨਣ ਕਰਦੇ ਹੈ, ਉਹਨਾਂ ਦੀ ਸੱਚੀ ਪਤ ਅਬਰੋਹ ਹੈ ਇਸ ਲੋਕ ਵਿੱਚ, ਇਹ ਸੱਚੀ ਉਹਨਾਂ ਦੀ ਪੂਜਾ ਵਡਿਆਈ ਹੈ ਸੰਸਾਰ ਵਿੱਚ।
ਕਿਸ ਵੇਖਾ ਨਾਹੀ ਕੋ ਦੂਜਾ।
ਫੇਰ ਭਾਈ ਉੱਥੇ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ, ਅਸੀਂ ਕਿਹਨੂੰ ਵੇਖੀਏ ਪਰਮੇਸ਼ਰ ਤੋਂ ਭਿੰਨ ਦੂਸਰਾ ਕੋਈ ਪ੍ਰਤੀਤ ਨਹੀਂ ਹੁੰਦਾ। ਐਸੀ ਦਿਵ ਦ੍ਰਿਸ਼ਟੀ ਜਾਗ ਪੈਂਦੀ ਹੈ। ਜਿਵੇਂ ਗਹਿਣਿਆਂ ਦੇ ਵਿੱਚ ਸਰਾਫ ਜਦੋਂ ਸਾਰੇ ਗਹਿਣਿਆਂ ਨੂੰ ਵਿਖਾਉਂਦਾ ਕਿ ਨਿਰਾ ਹੀ ਸੋਨਾ ਹੈ, ਉਸ ਵੇਲੇ ਸਮਝ ਪੈਂਦੀ ਹੈ। ਭੂਖਣਾਕਾਰ ਬਿਰਤੀ ਟੁੱਟ ਜਾਂਦੀ ਹੈ, ਦੇਹਾਕਾਰ ਸੁਰਜੋ ਟੁੱਟ ਜਾਂਦੀ ਹੈ। ਉਸ ਵਕਤ ਸਾਧ ਬਿਰਤੀ ਟੁੱਟ ਜਾਂਦੀ ਹੈ, ਦੇਹਾਕਾਰ ਸੁਰਜੋ ਟੁੱਟ ਜਾਂਦੀ ਹੈ। ਉਸ ਵਕਤ ਸਾਧ ਸੰਗਤ ਜੀ, ਕਿਸ ਵੇਖੋ ਨਹੀਂ ਕੋ ਦੂਜਾ, ਕਿਹਨੂੰ ਵੇਖਿਓ ਅੰਤਰਜਾਮੀ ਤੋਂ ਬਗੈਰ ਦੂਸਰਾ ਸਥਾਨ 'ਚ ਕੋਈ ਹੈ ਨਹੀਂ।
ਦੇਖ ਕਹੋ ਭਾਵੈ ਮਨ ਸੋਇ।
ਅਸੀਂ ਤਾਂ ਉਸੇ ਵਾਹਿਗੁਰੂ ਨੂੰ ਵੇਖਦੇ ਹਾਂ ਅਤੇ ਉਸੇ ਨੂੰ ਕਹਿੰਦੇ ਹਾਂ ਰਸਨਾ ਕਰਕੇ। ਸਾਡੇ ਮਨ 'ਚ ਵੀ ਉਹੀ ਭਾਵਨਾ ਹੈ। ਜਿਨ੍ਹਾਂ ਦੇ ਮਨ 'ਚ ਇਹ ਭਾਵਨਾ ਹੋਵੇਗੀ ਸੋ ਪਰਮੇਸ਼ਰ ਦੇ ਤਾਈਂ ਵੇਖੇਗਾ ਵੀ ਤੇ ਉਸੇ ਨੂੰ ਕਥਨ ਕਰੇਗਾ।
ਨਾਨਕ ਕਹੈ ਅਵਰ ਨਹੀਂ ਕੋਇ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਵਿਦਵਾਨੋ, ਅਵਰ ਸਥਾਨ 'ਚ ਹੋਰ ਕੋਈ ਨਹੀਂ, ਇੱਕ ਉਹੀ ਪਰਮੇਸ਼ਰ ਹੈ। ਐਸੀ ਦਿਵ ਦ੍ਰਿਸ਼ਟੀ ਜਗਾਓ ਹਿਰਦੇ ਵਿੱਚ।